News, views, voices of the global Indian community. India Abroad.
India Abroad Punjabi television ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮਹਿਤਾਬ ਸਿੰਘ ਕਾਹਲੋਂ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਬੜੀ ਖੁਸ਼ੀ ਤੇ ਮਾਣ ਦੀ ਗੱਲ ਹੈ ਕਿ ਅਸੀਂ ਦੁਨੀਆ ਦੇ ਦਿਲ ਵਾਸ਼ਿੰਗਟਨ ਡੀਸੀ ਦੇ ਏਰੀਏ ਦੇ ਵਿੱਚ ਪੰਜਾਬੀ ਸੱਭਿਆਚਾਰ ਦੀ ਸੁੱਖੀ ਬਰਾੜ ਨਾਲ ਜਿਹੜੀ ਸੱਭਿਆਚਾਰਕ ਸਾਂਝ, ਤੇ ਆਪਾਂ ਉਹਨੂੰ ਸੰਦਲੀ ਸ਼ਾਮ ਕਹਿ ਦਈਏ ਜਾਂ ਇਹ ਨਾਈਟ ਵਿਦ ਸੁੱਖੀ ਬਰਾੜ ਕਹਿ ਦਈਏ, ਉਹ ਪ੍ਰੋਗਰਾਮ ਜਿਹੜਾ ਹੈ ਉਹ ਆਯੋਜਿਤ ਕੀਤਾ ਗਿਆ ਪੰਜਾਬੀ ਕਲੱਬ ਮੈਰੀਲੈਂਡ ਤੇ ਉਹਨਾਂ ਦੇ ਸਹਿਯੋਗੀਆਂ ਵੱਲੋਂ, ਜਿਹਦੇ 'ਚ ਭਾਜੀ ਅਮਰਜੀਤ ਸਿੰਘ ਸੰਧੂ, ਡਾਕਟਰ ਸੁਰਿੰਦਰ ਗਿੱਲ, ਆਪਣੇ ਅਜੀਤ ਸਿੰਘ ਸ਼ਾਹੀ ਸਾਹਿਬ, ਕਿਰਨਦੀਪ ਸਿੰਘ ਭੋਲਾ। ਨਾਂ ਲੈਣ ਲੱਗੀਏ ਤੇ ਮੇਰਾ ਖਿਆਲ ਆਪਾਂ ਸਾਰੀ ਰਾਤ ਇੱਥੇ ਬੈਠੇ ਰਵਾਂਗੇ ਕਿਉਂਕਿ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਵੱਲੋਂ ਇਸ ਚੈਨਲ ਨੂੰ ਵੇਖ ਰਹੇ ਤਮਾਮ ਪੰਜਾਬੀਆਂ ਨੂੰ ਨਮਸਕਾਰ, ਆਦਾਬ, ਸਤਿ ਸ੍ਰੀ ਅਕਾਲ, ਜੈ ਸ਼੍ਰੀ ਰਾਮ। ਅੱਜ ਮੈਂ ਬਹੁਤ ਹੀ ਜ਼ਿਆਦਾ ਖੁਸ਼ੀ ਮਹਿਸੂਸ ਕੀਤੀ ਜਦੋਂ ਮੈਂ ਆਪਣੇ ਵੀਰਾਂ ਵਿੱਚ, ਪੰਜਾਬੀਆਂ ਦੇ ਵਿੱਚ ਆਈ ਹਾਂ, ਕਿਉਂਕਿ ਪੰਜਾਬ ਨਾਲੋਂ ਜ਼ਿਆਦਾ ਮੇਰਾ ਖਿਆਲ ਹੈ ਇੱਥੇ ਪੰਜਾਬੀ ਸੱਭਿਆਚਾਰ ਨੂੰ, ਪੰਜਾਬੀ ਮਾਂ ਬੋਲੀ ਨੂੰ ਪੰਜਾਬੀਆਂ ਨੇ ਜ਼ਿਆਦਾ ਸਾਂਭ ਕੇ ਰੱਖਿਆ, ਜਿਨ੍ਹਾਂ ਦੇ ਵਿੱਚ ਮੈਂ ਸ਼ੁਕਰਗੁਜ਼ਾਰ ਹਾਂ ਡਾਕਟਰ ਸੁਰਿੰਦਰ ਗਿੱਲ ਦੀ, ਜਿਨ੍ਹਾਂ ਨੇ ਜਿਨ੍ਹਾਂ ਦੀ ਰਹਿਨਮਾਈ ਦੇ ਵਿੱਚ ਆਪਣੇ ਭਾਜੀ ਮਹਿਤਾਬ ਸਿੰਘ, ਅਮਰਜੀਤ ਜੀ ਤੇ ਹੋਰ ਤਮਾਮ ਜਿੰਨੇ ਮੇਰੇ ਨਾਲ ਸੂਝਵਾਨ ਪੰਜਾਬੀ ਖੜ੍ਹੇ ਨੇ, ਮੈਨੂੰ ਨਿਮਾਣੀ ਜੀ ਨੂੰ ਇੰਨਾ ਮਾਣ ਸਤਿਕਾਰ ਦਿੱਤਾ, ਕਿਉਂਕਿ ਮੈਂ ਦਿਲ ਦੀ ਗੱਲ ਦੱਸਦੀ ਹਾਂ, ਪੰਜਾਬ 'ਚ ਵੀ ਇੰਨਾ ਮਾਣ ਸਤਿਕਾਰ। ਦੂਸਰੀ ਗੱਲ ਜਿਹੜੀ ਮੇਨ ਹੈ ਕਿ ਭੈਣਾਂ ਵੀ ਆਈਆਂ ਹੁੰਮ ਹੁਮਾ ਕੇ, ਸਾਡੀਆਂ ਆਪਣੀਆਂ ਮੇਰੀਆਂ ਛੋਟੀਆਂ ਭੈਣਾਂ, ਕਈ ਮੇਰੀਆਂ ਵੱਡੀਆਂ ਭੈਣਾਂ, ਸੋ ਸਭ ਨੇ ਮੈਨੂੰ ਜਿੰਨਾ ਮਾਣ ਸਤਿਕਾਰ ਦਿੱਤਾ ਹੈ ਉਸ ਦੀ ਖੁਸ਼ਬੂ ਲੈ ਕੇ ਮੈਂ ਪੰਜਾਬ ਜਾ ਰਹੀ ਹਾਂ। ਅਤੇ ਮੈਂ ਇਹ ਵੀ ਬੇਨਤੀ ਕਰਦੀ ਹਾਂ ਕਿ ਜਿਸ ਤਰ੍ਹਾਂ ਅਸੀਂ ਬਹੁਤ ਵੱਡਾ ਪ੍ਰੋਗਰਾਮ ਵਿਰਸੇ ਦੇ ਨਾਲ, ਪੰਜਾਬੀ ਮਾਂ ਬੋਲੀ ਨਾਲ ਸੰਬੰਧਿਤ ਕਰਾ ਰਹੇ ਹਾਂ, ਪੰਜਾਬੀਆਂ ਨੂੰ ਅਪੀਲ ਕਰਦੀ ਹਾਂ ਕਿ ਖੁੱਲ੍ਹ ਕੇ ਤੁਸੀਂ ਇਸ ਸਮਾਗਮ ਦੇ ਵਿੱਚ ਵੀ ਸਹਿਯੋਗ ਪਾਓ ਆਪਣਾ, ਅਤੇ ਜੇ ਤੁਸੀਂ India ਉਹਨਾਂ ਦਿਨਾਂ ਦੇ ਵਿੱਚ ਆਏ ਹੋ ਤਾਂ ਡਾਕਟਰ ਸੁਰਿੰਦਰ ਗਿੱਲ ਨਾਲ ਸੰਪਰਕ ਕਰ ਲਿਓ, ਪ੍ਰੋਗਰਾਮ ਵੇਖੇ ਬਿਨਾਂ ਨਾ ਜਾਇਓ, ਕਿਉਂਕਿ ਇਹ ਇੱਕ ਯਾਦਗਾਰੀ ਪ੍ਰੋਗਰਾਮ ਹੋਵੇਗਾ ਜਿਸ ਦੇ ਵਿੱਚ ਅਸੀਂ ਬਜ਼ੁਰਗ ਕਲਾਕਾਰਾਂ ਨੂੰ, ਜਿਨ੍ਹਾਂ ਦੀ ਪੰਜਾਬੀ ਮਾਂ ਬੋਲੀ ਨੂੰ ਤੇ ਸਹੀ ਤੌਰ ਦੇ ਵਿੱਚ ਕੰਟਰੀਬਿਊਸ਼ਨ ਆ, ਉਹਨਾਂ ਨੂੰ ਅਸੀਂ ਪੰਜਾਬ ਸ਼੍ਰੀ ਅਵਾਰਡ ਨਾਲ ਸਨਮਾਨਿਤ ਕਰਨ ਜਾ ਰਹੇ ਹਾਂ। ਇਹਦੇ ਨਾਲ ਹੀ ਇਜਾਜ਼ਤ ਚਾਹੂੰਗੀ। ਸਭ ਨੂੰ ਬਹੁਤ ਬਹੁਤ ਪਿਆਰ, ਸਤਿਕਾਰ, thank you.
ਮੈਂ ਆਪਣੇ ਵੱਲੋਂ, ਪੰਜਾਬੀ ਕਲੱਬ ਵੱਲੋਂ, six of D M E, six of U S A ਅਤੇ ਤਮਾਮ ਜਿਹੜੀ ਪੰਜਾਬੀ ਕਮਿਊਨਿਟੀ ਹੈ, ਉਹਨਾਂ ਦਾ ਦਿਲੋਂ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਸੁੱਖੀ ਬਰਾੜ ਜੀ ਦਾ ਸੱਭਿਆਚਾਰਕ ਪ੍ਰੋਗਰਾਮ ਸੁਣਿਆ ਹੈ, ਆਨੰਦ ਮਾਣਿਆ ਹੈ। ਔਰ ਇਸੇ ਤਰ੍ਹਾਂ ਹੀ ਵਧੋ ਫੁੱਲੋ, ਤਰੱਕੀਆਂ ਕਰੋ ਔਰ ਜਿਹੜਾ ਚੰਡੀਗੜ੍ਹ ਪ੍ਰੋਗਰਾਮ ਹੋ ਰਿਹਾ, ਉਹਦੇ ਲਈ ਇਹਨਾਂ ਦੀ ਮਦਦ ਕਰੋ ਤਾਂ ਕਿ ਸਾਡੀ ਪੰਜਾਬ ਪੰਜਾਬੀ ਮਾਂ ਬੋਲੀ ਜਿਹੜੀ ਹੈ ਪੂਰੇ ਸੰਸਾਰ 'ਚ ਝੰਡੇ ਗੱਡੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਅਮਰਜੀਤ ਸੰਧੂ, ਕਮਿਸ਼ਨਰ, ਸਟੇਟ ਆਫ ਮੈਰੀਲੈਂਡ, ਤੇ ਅੱਜ ਅਸੀਂ ਇਹਦੇ ਇਕੱਠੇ ਹੋਏ ਹਾਂ, ਜਿਨ੍ਹਾਂ ਦਾ ਉਪਰਾਲਾ ਸ- ਸੁਰਿੰਦਰ ਸਿੰਘ ਗਿੱਲ ਭਾਜੀ ਨੇ ਬਹੁਤ ਹੀ ਬਹੁਤ ਹੀ ਵਧੀਆ ਉਪਰਾਲਾ ਕੀਤਾ। ਅੱਜ ਦੀ ਸੰਦਲੀ ਪੰਜਾਬ ਦੀ ਇਹ ਸ਼ਾਮ, ਜਿੱਥੇ ਉਹ ਬ- ਉਹ ਅ, ਲੋਕ ਸੰਗੀਤ ਜਿਨ੍ਹਾਂ ਨੂੰ ਅਸੀਂ ਭੁੱਲ ਗਏ ਸੀਗੇ, ਜਿਨ੍ਹਾਂ ਨੂੰ ਅੱਜ ਭੈਣ ਜੀ ਸੁੱਖੀ ਬਰਾੜ ਨੇ ਸਾਨੂੰ ਦੁਬਾਰਾ ਜ- ਜਾਣੂ ਕਰਵਾਇਆ ਕਿ ਜਿਹੜੇ ਸੰਗੀਤ ਜਿਹੜੇ ਅਸੀਂ ਬਚਪਨ ਦੇ ਵਿੱਚ ਜਿਨ੍ਹਾਂ ਦੇ ਨਾਲ ਅਸੀਂ ਆਪਣੀ ਜਵਾਨੀ ਮਾਣੀ ਹੈ, ਜਿਨ੍ਹਾਂ ਦੇ ਵਿੱਚ ਅਸੀਂ ਆਪਣੇ ਜਵਾਨੀ ਵਿੱਚ ਦੇਖਿਆ ਅਤੇ ਆਪਣੇ ਬੁਢਾਪੇ ਵਿੱਚ ਪੇਸ਼ ਕੀਤੇ ਆ, ਉਹਨਾਂ ਦਾ ਅਸੀਂ ਧੰਨਵਾਦੀ ਹਾਂ ਕਿ ਉਹਨਾਂ ਨੇ ਸਾਨੂੰ ਜੋੜਿਆ ਉਸ ਉਸ ਕਲਚਰ ਦੇ ਨਾਲ। ਅਤੇ ਅਸੀਂ ਚਾਹੁੰਦੇ ਹਾਂ ਕਿ ਅਸੀਂ ਅੱਗੇ ਵੀ ਇਹਨਾਂ ਨੂੰ ਆਪਣੇ ਇਸ ਕਲਚਰ ਦੇ ਵਿੱਚ ਦੇਖਦੇ ਰਹੀਏ। ਅਤੇ ਇੱਕ ਵਾਰੀ ਹੋਰ ਜਿਹੜੇ ਪ੍ਰੋਗਰਾਮ ਉਲੀਕ ਰਹੇ ਨੇ ਆਪਣੇ ਪੰਜਾਬ ਦੇ ਵਿੱਚ ਦਸੰਬਰ ਦੇ ਵਿੱਚ, ਅਸੀਂ ਸਾਰਿਆਂ ਨੂੰ ਬੇਨਤੀ ਕਰਾਂਗੇ, ਸਾਰੇ ਪੰਜਾਬੀ ਕਮਿਊਨਿਟੀ ਨੂੰ, ਨਾ ਕਿ ਪੰਜਾਬੀ ਨੂੰ ਬਟ ਸਾਰੇ ਹਿੰਦੁਸਤਾਨੀਆਂ ਨੂੰ, ਕਿ ਉਸ ਕਮਿਊਨਿਟੀ ਉਸ ਦੇ ਵਿੱਚ ਜਾ ਕੇ ਆਪਣਾ ਆਪਣਾ ਸਾਂਝ ਪਾਓ ਅਤੇ ਇਹਨਾਂ ਦਾ ਦਿਲ ਦੁੱਗਣੀ ਰਾਤ ਚੌਗੁਣੀ ਤਰੱਕੀ ਹੋਵੇ, ਅਤੇ ਇਹੀ ਸਾਡੀ ਤਮੰਨਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅੱਜ ਸਾਡੇ ਵਿਚਕਾਰ ਸਾਡੀ ਭੈਣ ਬਰਾੜ India ਤੋਂ ਚੱਲ ਕੇ ਸੁੱਖੀ ਬਰਾੜ ਆਪਣੇ ਵਿਚਾਰ ਰੱਖਣ ਅਤੇ ਆਪਣੀ ਗੀਤਕਾਰੀ ਨੂੰ ਸਾਡੇ ਵਿਚਕਾਰ ਲਿਆਉਣ ਲਈ ਪ੍ਰੈਜ਼ੈਂਟ ਹੋਏ ਨੇ। ਅਸੀਂ ਉਹਨਾਂ ਦੇ ਬਹੁਤ ਹੀ ਧੰਨਵਾਦੀ ਹਾਂ ਅਤੇ ਇਹਨਾਂ ਦੇ ਜਿਹੜੇ ਗੀਤ ਅਸੀਂ ਅੱਜ ਸੁਣੇ, ਇੰਨੇ ਪ੍ਰਭਾਵਕ ਸੀ ਕਿ ਸਾਨੂੰ ਸੁਰਿੰਦਰ ਕੌਰ, ਨਰਿੰਦਰ ਬੀਬਾ ਦੇ ਟਾਈਮ ਦੇ ਵਿੱਚ ਲੈ ਗਏ, ਜਿਨ੍ਹਾਂ ਨੇ ਨਰਿੰਦਰ ਬੀਬਾ ਜੀ ਨੇ ਸਾਹਿਬਜ਼ਾਦਿਆਂ ਦੇ ਗੀਤ ਅਤੇ ਸੁਰਿੰਦਰ ਕੌਰ ਜੀ ਨੇ ਪੰਜਾਬੀ ਸਾਹਿਤਕਾਰੀ ਨੂੰ ਡੀਪ ਡੀਪ ਜਾ ਕੇ ਲੱਭਿਆ ਅਤੇ ਸਾਨੂੰ ਅੱਜ ਉਨਾ ਹੀ ਆਨੰਦ ਆਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਤੇ ਅਸੀਂ ਨਾ ਪਰਸੋਂ ਇੱਥੇ ਲੰਚ ਲਈ ਬੈਠੇ ਸੀ ਡਾਕਟਰ ਗਿੱਲ ਸਾਹਿਬ ਨਾਲ, ਅਤੇ ਇੱਥੇ ਇਹਨਾਂ ਦਾ ਫੋਨ, ਇਹਨਾਂ ਨਾਲ ਗੱਲ ਹੋਈ ਵੀ ਪ੍ਰੋਗਰਾਮ ਕਰਾਉਣਾ, ਬੜਾ ਹੀ ਸ਼ੋਰਟ ਨੋਟਿਸ ਸੀਗਾ, ਅਤੇ ਗਿੱਲ ਸਾਹਿਬ ਨੇ ਕਿਹਾ ਕਰਾਉਣਾ ਹੀ ਕਰਾਉਣਾ, ਕਿ ਠੀਕ ਆ। ਅਤੇ ਮੌਸਮ ਵੀ ਅੱਜ ਬੜਾ ਵਧੀਆ, ਇੱਥੇ ਬਾਰਾਂ ਦਿਨ ਨਾ ਮੀਂਹ ਪੈਂਦਾ ਰਿਹਾ, ਕਦੇ ਨਹੀਂ ਹੋਇਆ ਕਿ ਬਾਰਾਂ ਦਿਨ ਲਗਾਤਾਰ ਮੀਂਹ ਪਵੇ, ਅਤੇ ਅੱਜ ਮੌਸਮ ਬੜਾ ਵਧੀਆ ਸੀ ਅਤੇ ਅਸੀਂ ਬਾਹਰ ਕੀਤਾ ਪ੍ਰੋਗਰਾਮ, ਬਾਹਰ ਬੜਾ ਹੀ ਮਜ਼ਾ ਆਇਆ, ਕਿਉਂਕਿ ਅੱਗੇ ਹਾਲਾਂ 'ਚ ਕਰ ਹਾਲ ਦੇ ਵਿੱਚ ਕਰਦੇ ਹਾਂ। ਬਾਕੀ ਜਦੋਂ ਇਹਨਾਂ ਨੇ ਸ਼ੁਰੂ ਕੀਤਾ, ਉਹ ਸਾਡੇ ਟਾਈਮ ਦਾ ਹੀ ਆ, ਅਤੇ ਉਦੋਂ ਲੇਡੀਜ਼ ਨੂੰ ਬਾਹਲਾ ਬਾਹਰ ਨਿਕਲਣ ਨਹੀਂ ਦਿੰਦੇ। ਉਹਨਾਂ ਦੀ ਗੱਲਾਂ ਬੜੀਆਂ ਸੋਹਣੀਆਂ ਸੀ, ਗਾਣੇ ਤਾਂ ਉਹਦੇ ਬੜੇ ਸੋਹਣੇ ਆ, ਪਰ ਉਹਨਾਂ ਗੱਲਾਂ ਸੁਣਾਈਆਂ ਜਿਹੜੀਆਂ ਉਸ ਟਾਈਮ ਦੀਆਂ, ਉਹ ਬੜੀਆਂ ਸੋਹਣੀਆਂ ਸੀਗੀਆਂ ਵੀ ਉਦੋਂ ਕੀ ਹੁੰਦਾ ਸੀ, ਕੀ ਉਦੋਂ ਮਾਹੌਲ ਚੱਲਦਾ ਸੀ ਲੇਡੀਜ਼ ਲਈ, ਅਤੇ ਫਿਰ ਵੀ ਸਟਰਗਲ ਕਰਕੇ ਉਹਨਾਂ ਨੇ ਗਾ ਗਾਣਾ ਗਾਇਆ ਕਿ ਉਹਨਾਂ ਦੇ ਅੰਦਰ ਹੀ ਭਰਿਆ ਸੀ ਗਾਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਅੱਜ ਦਾ ਜਿਹੜਾ ਸਾਡਾ ਪ੍ਰੋਗਰਾਮ ਹੋਇਆ ਬਹੁਤ ਹੀ ਵਧੀਆ ਹੋਇਆ ਵਾ। ਸਾਡੀ ਭੈਣ ਸੁੱਖੀ ਬਰਾੜ ਪੰਜਾਬ ਤੋਂ ਆਏ ਨੇ, ਇੰਨਾ ਵਧੀਆ ਉਹਨਾਂ ਨੇ ਪ੍ਰੋਗਰਾਮ ਕੀਤਾ, ਇੰਨੀ ਵਧੀਆ ਉਹਨਾਂ ਦੀ ਆਵਾਜ਼, ਸਾਨੂੰ ਜਾਣੀ ਦੀ ਇੱਦਾਂ ਲੱਗਿਆ ਵੀ ਜਾਣੀ ਦੀ ਅੱਜ ਅਸੀਂ ਲੁਧਿਆਣਾ ਦੇ ਵਿੱਚ ਬੈਠੇ ਹਾਂ, ਪੰਜਾਬ ਦੇ ਵਿੱਚ ਵਸ- ਬੈਠੇ ਹਾਂ। ਅਤੇ ਪਰਮਾਤਮਾ ਸੱਚੇ ਪਾਤਸ਼ਾਹ ਉਹਨਾਂ ਦੀ ਆਵਾਜ਼ ਨੂੰ ਇੱਦਾਂ ਹੀ ਵਾਹਿਗੁਰੂ ਚੜ੍ਹਦੀ ਕਲਾ ਦੇ ਵਿੱਚ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।